ਸਤਿ ਸ੍ਰੀ ਅਕਾਲ ਜੀ, ਮੈਂ ਸੰਦੀਪ ਗੰਗਾਨਗਰ, ਤੁਹਾਡਾ ਸਵਾਗਤ ਹੈ ਜੀ ਸਾਡੇ YouTube channel ਤੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਲਓ ਵੀ ਮਿੱਤਰੋ, ਰਾਜਸਥਾਨ ਵਾਲੇ ਜੱਟ ਵੀ ਘੱਟ ਨਹੀਂ ਹੁਣ ਹਵੇਲੀਆਂ ਪਾਉਣ ਦੇ ਵਿੱਚ, ਤੇ ਪੂਰਾ ਕਰੋੜ ਰੁਪਈਆ ਲਾਇਆ ਜੀ, ਪੈਸਾ ਪਾਣੀ ਤਰ੍ਹਾਂ ਵਹਾਤਾ ਜੱਟਾਂ ਨੇ। ਤੇ ਤੁਸੀਂ ਹਵੇਲੀ ਦੀ ਲੁੱਕ ਵੇਖ ਸਕਦੇ ਹੋ, ਇਹ ਤੋਂ ਪਹਿਲਾਂ ਇਸ ਦੇ ਨਾਲ ਦੀ ਤੁਸੀਂ ਹਵੇਲੀ ਨਹੀਂ ਵੇਖੀ ਹੋਣੀ, ਤੇ ਖਾਸ ਕਰਕੇ ਜਿਹੜੇ ਏਰੀਏ ਦੇ ਵਿੱਚ ਇਹ ਬਣੀ ਹੋਈ ਹੈ ਤੇ ਉੱਥੇ ਤਾਂ ਜਮਾਂ ਹੀ ਨਹੀਂ ਵੇਖੀ ਹੋਣੀ। ਲਓ ਜੀ, ਹੁਣ ਤੁਹਾਨੂੰ ਦੱਸਦੇ ਹਾਂ ਜੀ, ਇਹ ਹਵੇਲੀ ਬਣੀ ਹੋਈ ਹੈ ਜੀ ਪਿੰਡ ਇਕੱਤੀ ਐਮ ਐਲ ਰੈਸੈ ਨਗਰ, ਜ਼ਿਲ੍ਹਾ ਸ੍ਰੀ ਗੰਗਾਨਗਰ, ਰਾਜਸਥਾਨ ਵਿਖੇ। ਪੂਰਾ ਇੱਕ ਕਰੋੜ ਰੁਪਈਆ ਲਾਇਆ ਜੀ ਜੱਟਾਂ ਨੇ। ਤੇ ਇਹ ਬਣੀ ਹੋਈ ਹੈ ਜੀ ਸਰਦਾਰ ਮੱਖਣ ਸਿੰਘ ਜੀ ਸੰਧੂ, ਉਹਨਾਂ ਦੇ ਬੇਟੇ ਜਗਤਾਰ ਸਿੰਘ ਜੀ ਤੇ ਉਹਨਾਂ ਦੇ ਬੇਟੇ ਬਾਈ ਅੰਮ੍ਰਿਤਪਾਲ ਸਿੰਘ ਜੀ ਕੇ ਘਰੇ। ਸੋ ਪੈਸਾ ਬਹੁਤ ਖੁੱਲ੍ਹਾ ਲਾਇਆ ਇਹਨਾਂ ਨੇ। ਇਹ ਕੋਠੀ ਬਣਾਉਣ ਦੇ ਵਿੱਚ ਸਭ ਤੋਂ ਵੱਡਾ ਇਹ ਗੱਲ ਹੈ, ਪੂਰੀ ਨਕਸ਼ੇ ਦੀ ਹੋਰ ਸਾਰੇ ਖਰਚੇ ਦੀ ਪੂਰੀ ਆਪਾਂ ਗੱਲ ਕਰਾਂਗੇ, ਨਾਲ ਨਾਲ ਤੁਸੀਂ ਦਰਸ਼ਨ ਕਰੋ ਇੰਨੀ ਸੋਹਣੀ ਹਵੇਲੀ ਦੇ। ਤੇ ਇਹਦੇ ਵਿੱਚ ਬਹੁਤ ਵੱਡਾ ਹੱਥ ਹੁੰਦਾ ਜੀ ਮਿਸਤਰੀਆਂ ਦਾ। ਜੇ ਤੁਹਾਨੂੰ ਕੋਈ ਟੀਮ ਵਧੀਆ ਮਿਲ ਜੇ, ਮਿਸਤਰੀਆਂ ਦੀ ਵਧੀਆ ਮਿਲ ਜਾਣ, ਤਾਂ ਕੋਠੀ ਹੈ ਜਿਹੜੀ ਇਹ ਇਸ ਤਰ੍ਹਾਂ ਮੂੰਹੋਂ ਬੁਲਾ ਦਿੰਦੇ ਜਿਵੇਂ ਤੁਸੀਂ ਸਾਹਮਣੇ ਵੇਖ ਰਹੇ ਹੋ। ਜਿਹੜੇ ਮਾਲਕ ਸੀ ਉਹ ਤਾਂ ਮਿਸਤਰੀਆਂ ਦੀ ਸਲਾਹਤਾ ਕਰੀ ਜਾਂਦੇ ਸੀ, ਤੇ ਮਿਸਤਰੀਆਂ ਨਾਲ ਗੱਲ ਹੋਈ, ਉਹ ਕਹਿੰਦੇ ਵੀ ਮਾਲਕ ਹੀ ਬਹੁਤ ਵਧੀਆ ਸਾਨੂੰ ਮਿਲੇ ਸੀ, ਬਹੁਤ ਵਧੀਆ ਬੰਦੇ ਜੀ। ਸਭ ਤੋਂ ਪਹਿਲਾਂ ਆਪਾਂ ਚਿਣਾਈ ਵਾਲੇ ਮਿਸਤਰੀ ਦਾ ਨਾਂ ਦੱਸਦੇ ਹਾਂ, ਮਿਸਤਰੀ ਗੁਰਪ੍ਰੀਤ ਸਿੰਘ ਜੀ ਦੀਪ ਸੂਰਤਗੜ੍ਹ ਤੋਂ। ਤੇ ਜਿਹੜਾ ਇਹਦੇ ਵਿੱਚ ਲੱਕੜ ਦਾ ਕੰਮ ਹੋਇਆ, ਫਰਨੀਚਰ ਦਾ ਕੰਮ ਹੋਇਆ ਸਾਰਾ, ਗੇਟ, ਜੋੜੀਆਂ, ਬੈੱਡ, ਉਹ ਕੁਲਵਿੰਦਰ ਸਿੰਘ ਜੀ ਵਿੱਕੀ ਪਿੰਡ ਰੈਣ। ਤੇ ਇਲੈਕਟ੍ਰਿਕ ਦਾ ਜਿਹੜਾ ਕੰਮ ਹੋਇਆ ਬਿਜਲੀ ਵਾਲਾ, ਉਹ ਮਨਦੀਪ ਸਿੰਘ ਜੀ ਮਿਰਜੇ ਵਾਲਾ। ਕਲਰ ਪਾਲਿਸ਼ ਦਾ ਕੰਮ ਕੀਤਾ ਹੈਗਾ ਜੀ ਜਤਿੰਦਰ ਕੁਮਾਰ, ਪਲੰਬਰ ਦਾ ਕੰਮ ਕੀਤਾ ਜੀ ਬਾਬੂ ਖਾਨ, ਤੇ ਮਾਰਬਲ ਦਾ ਕੰਮ ਕੀਤਾ ਜੀ ਸੰਦੀਪ ਸਿੰਘ ਕਾਕਾ। ਮਿਸਤਰੀਆਂ ਦੇ ਨਾਂ ਤੁਹਾਨੂੰ ਤਾਂ ਦੱਸੇ ਹੈ ਕਿਉਂਕਿ ਜਿੰਨੇ ਵੀਡੀਓ ਵੀਡੀਓ ਹੁੰਦੀ ਹੈ ਹਵੇਲੀ ਦੀ ਕਰਦੇ ਹਾਂ, ਕੋਠੀ ਦੀ ਕਰਦੇ ਹਾਂ, ਤਾਂ ਉਹ ਸਾਰੇ ਰੰਗ ਭਾਗ ਮਾਲਕ ਨੇ ਇਕੱਲਾ ਪੈਸਾ ਲਾਇਆ ਹੁੰਦਾ ਜੀ, ਇਹ ਮੂੰਹੋਂ ਬੁਲਾਉਣ ਵਾਲਾ ਕੰਮ ਸਾਰਾ ਮਿਸਤਰੀਆਂ ਦਾ ਹੁੰਦਾ ਜੀ। ਕੋਠੀ ਦੇ ਵਿੱਚ ਚਾਰ ਬੈੱਡਰੂਮ ਹੈ ਜੀ, ਅਟੈਚ ਬਾਥਰੂਮ ਹੈ, ਰਸੋਈ ਹੈਗੀ ਹੈ, ਓਪਨ ਡਰਾਇੰਗ ਰੂਮ ਹੈਗਾ ਜੀ, ਤੇ ਜਿਹੜੀ ਤੁਸੀਂ ਦੇਖ ਰਹੇ ਹੋ ਪੁੱਲੀ ਪੂਰੀ ਖੁੱਲ੍ਹੀ ਇਹਦੇ ਵਿੱਚ ਲੋਬੀ ਹੈਗੀ ਹੈ। ਅੰਦਰ ਜਿਹੜਾ ਤੁਸੀਂ ਕੰਮ ਵੇਖ ਰਹੇ ਹੋ, ਬਾ ਕਮਾਲ ਕੰਮ ਹੋਇਆ, ਫਰਨੀਚਰ ਵਾਲਾ ਚਾਹੇ ਪੱਥਰ ਵਾਲਾ, ਬਹੁਤ ਸੋਹਣਾ ਕੰਮ ਕੀਤਾ। ਤੇ ਸਭ ਤੋਂ ਯੂਨੀਕ ਚੀਜ਼ ਦੇਖੋ ਤੁਸੀਂ, ਜਿਹੜਾ ਪੁਰਾਤਨ ਇਹਨਾਂ ਦੇ ਬਜ਼ੁਰਗਾਂ ਦਾ ਜਿਹੜਾ ਚਰਖਾ ਹੈਗਾ ਉਹਨੂੰ ਪੂਰਾ ਸਜਾ ਕੇ ਵਿੱਚ ਰੱਖਿਆ। ਇਹ ਕਲਾਕਾਰੀ ਹੈ ਜੀ ਮਿਸਤਰੀਆਂ ਦੀ, ਇਹ ਜਿਹੜਾ ਕੰਮ ਕੀਤਾ ਹੈਗਾ। ਦੇਖੋ ਪੂਰਾ ਝੂਮਰ ਲੱਗਿਆ ਹੈਗਾ, ਡਾਊਨ ਸੀਲਿੰਗ ਹੈ, ਕਲਰ ਹੈ, ਲਾਈਟਿੰਗ ਬਹੁਤ ਸੋਹਣੀ ਕੀਤੀ ਵੀ ਹੈ ਜੀ। ਇਹਦੇ ਨਕਸ਼ੇ ਦੀ ਗੱਲ ਕਰੀਏ ਤਾਂ ਮਾਤਰ ਤੇਰ੍ਹਾਂ ਹਜ਼ਾਰ ਤੀਹ ਹਜ਼ਾਰ ਰੁਪਈਏ ਦੇ ਵਿੱਚ, ਸੌਰੀ ਜੀ, ਤੀਹ ਹਜ਼ਾਰ ਰੁਪਈਆਂ ਦੇ ਵਿੱਚ ਇਹਦਾ ਨਕਸ਼ਾ ਤਿਆਰ ਕੀਤਾ ਗਿਆ ਸੀਗਾ, ਐਲੀਵੇਸ਼ਨ ਤਿਆਰ ਕੀਤਾ ਗਿਆ। ਤੇ ਮਿਸਤਰੀਆਂ ਨੇ ਜੀ ਇਹਨੂੰ ਮੂੰਹੋਂ ਬੁਲਾਤਾ ਜੀ, ਜਿੰਨੀ ਤਾਰੀਫ ਕਰੀਏ ਉਨੀ ਵੀ ਘੱਟ ਹੈ, ਕਿਉਂਕਿ ਮਾਲਕਾਂ ਨੇ ਵੀ ਇੰਨੀ ਹੀ ਤਾਰੀਫ ਕੀਤੀ ਸੀਗੀ ਮਿਸਤਰੀਆਂ ਦੀ। ਸੋ ਇੱਕ ਕਰੋੜ ਰੁਪਈਆ ਇਹ ਹਵੇਲੀ ਦੇ ਉੱਤੇ ਪੂਰਾ ਲੱਗਿਆ ਹੋਇਆ ਜੀ। ਤੇ ਸਾਡੇ ਰਾਜਸਥਾਨ ਦੇ ਏਰੀਏ ਦੇ ਵਿੱਚ ਇਹ ਹਵੇਲੀਆਂ ਬਹੁਤ ਘੱਟ ਮਿਲਦੀਆਂ ਜੀ, ਪੰਜਾਬ 'ਚ ਪੈਸਾ ਜ਼ਿਆਦਾ ਹੈ, ਝੋਨਾ ਹੁੰਦਾ, ਸਾਡੇ ਤਾਂ ਮੂੰਗੀਆਂ ਹੁੰਦੀਆਂ ਜੀ, ਪਰ ਬਹੁਤ ਸੋਹਣਾ ਕੰਮ ਹੋਇਆ ਜੀ। ਦੇਖੋ ਉੱਤੋਂ ਕਿੰਨਾ ਬਰੀਕੀ ਕੰਮ ਕੀਤਾ ਹੋਇਆ ਜੀ।
ਸੋ ਤੁਸੀਂ ਤੁਹਾਨੂੰ ਹਵੇਲੀ ਕਿਹੋ ਜਿਹੀ ਲੱਗੀ, ਜ਼ਰੂਰ ਲਾਈਕ ਕਰਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਹੁਤ ਸੋਹਣਾ ਕੰਮ ਆ, ਦੇਖੋ ਜੀ ਕਿੰਨਾ ਫਰਨੀਚਰ ਦਾ ਹੋਰ ਆ, ਪ੍ਰੋਪਰ ਕਲਰ ਕਰਾ ਕੇ ਤੇ ਪੂਰੀ ਕੰਪਲੀਟ ਕੋਠੀ ਹੈ ਜਿਹੜੀ ਇਹ ਪੰਤਾਲੀ ਸੌ ਸਕੁਅਰ ਫੁੱਟ ਏਰੀਆ।